ਆ ਗਾਡੀ ਵਾਲੇ ਦੇਖਦੇ ਨੇ ਦੋ ਰਾਜ ਹਾਰ ਹੀ ਪੈ ਗਈ ਜੀ ਜਿਹੜੀ ਜਿਹੜੀ ਹੋ ਜੇ ਪਾਰੀ ਆ ਬਹਿਮਾਈ ਦੱਸਦੇ ਆ ਇਆਂ ਤੇ ਪਿੱਛੇ ਨੇ ਪਿੱਛੇ ਨਾਲੇ ਖੰਡੇ ਜਿਹੜੇ ਆ ਜਾਂਦੇ ਕੋਈ ਕੁ ਭਾਰ ਹੋਣੀ ਰਹਿਆ ਪਿਆ ਕੋਈ ਖਰਾਬ ਆ ਯਾਰ ਉਹ ਕੜਾ ਖੋਦਾ ਵਾਣਾ ਕੜਾ ਪਹਿਲਾ ਖਲਾਉਂ ਜੀ ਇਨੇ ਪੁਸਤੀ ਲਾਣੀ ਆ ਮੈਂ ਕੜੇ ਖੋਲ ਤੋ ਸਾਰੇ ਸਾਡੇ ਵਾਲਾ ਉਹ ਬਠਾਉਂਦਾ ਚੱਕਿਆ ਹੀ ਨਹੀਂ ਜੱਜ ਨਾਲ ਤਤ ਨਾ ਛੱਡੀ ਹੁਣ ਕਿਹੜੇ ਕਿਹੜੇ ਇਹ ਚੱਲ ਚੱਲ ਸ਼ਾਬਾਸ਼ ਬਹੁਤ ਸੋਹਣਾ ਹਾਂ ਜੱਸਾ ਬੱਟੀ ਦਾਮ ਲੈਂਡ ਦੀ ਦਮ ਤੇ ਯਾਰਾ ਕਿ ਦਾਮ ਛਾਕੇ ਬਾਅਦ ਉਹ ਵਾਇਰ ਦੇ ਗਏ ਲਾਣੀ ਪੈਣੀ ਹੈ ਕਿੰਨੇ ਨਹੀਂ ਕਰਦੀ ਗੱਲ ਨੂੰ ਲੈਣਾ ਹੀ ਹੈ

ਖੜੇ ਕਰੋ ਖੜੇ ਕਰੋ ਦੁਬਾਰੀ ਇੱਥੇ ਚੁੰਨਾ ਲਾ ਲਓ ਦੋਨੇ ਪਧਾ ਲੱਗਣ ਲੱਗਣਾ ਕਿ ਦੋਨੇ ਲੱਗਦੀਆਂ ਭਾਈ ਸਾਹਿਬ ਥੋੜਾ ਨਹੀਂ ਨਹੀਂ ਤਲੀ ਪੁੱਤ ਗੱਲ ਤੇ ਨਹੀਂ ਪੜਨਾ ਹੈ ਗੱਲ ਨਾ ਗੱਲ ਨਾ ਜੰਨੂ ਨਾ ਪੁੱਤ ਬਾ ਚਾਵਾ ਚਾਵਾ ਸੇ ਚਾਵਾ ਬਿੱਲੇ ਕੈਂਡੀ ਕਹਿੰਦਾ ਲੈ ਲਿਆ ਓਏ ਕੋਈ ਪਿੱਛੇ ਪਿੱਛੇ ਆਜੋ ਪਿੱਛੇ ਆਜੋ ਉਹ ਤਾਂ ਸ਼ਦਾਇਆ ਨਾ ਕਾ ਸੀ ਚੰਨ ਲਿਆ ਰਹਿਣ ਦੀ ਆ ਕਰ ਸੰਧਰ ਵੀ ਕਰ ਲਿਆ ਤੂੰ ਹੋਰ ਹੁਣ ਲੱਗ ਜਾਈ ਹੁਣ ਲੱਗ

नहीं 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 bây. bao la trúng cái. Ô mà dân đang nấu sâm bột ਬਹੁਤ ਬੋਲਾ ਤੂੰ ਵੀ ਨਿਕਲ ਗਿਆ ਬਈ ਇਹਨੇ ਸ਼ਾਮ ਤੱਕ ਪੰਡ ਕਰਨ ਲਈ ਕਹਾ ਦੀ ਮੈਨੂੰ ਲੱਗਦਾ ਬਾਹਰ ਨੂੰ ਕਾਟੂ ਨਹੀਂ ਅਗਲੇ ਦਿਨਾਂ ਦੇ ਤੇਰੀ ਤਾਂ ਲੱਗ ਉਹ ਬੋਲੀ ਸ਼ਾਬਾਸ਼ ਓਏ ਉਹ ਦਿਨ ਖੜਾ ਦਿੱਚੇ ਬੜਾ ਕੋਲੂ ਪਿਆ ਓਏ ਤਾਂ ਨਾ ਨਹੀਂ ਤੋਕਲ ਮਾੜੀ ਨਾ ਉਹ ਬੱਡਰ ਬੰਦੇ ਉਹ ਮੇਚਾ ਦੇ

ਚੱਕਲਾ ਚੱਕਲਾ ਚੱਕੋ ਜਾ ਜਾਂਚ ਬਾਜ਼ ਕਰ ਲੈ ਆ ਜਾ ਦੇ ਹੁਣ ਬੈਰ ਗੱਟ ਬੈਰ ਗੱਟ ਕਰ ਦੇ ਕਰ ਦੇ ਆ ਦੇ ਲਾ ਦੇ ਕਰ ਦੇ ਚੱਲ ਚੱਲ ਛਾੜ ਐ ਤੇ ਲਾ ਦੇ ਲਾ ਦੇ ਲਾ ਲਾ ਗਿਆ ਲਾ ਗਿਆ ਇੱਕ ਵਾਰ ਹੈ ਹਰ ਖਾਸ ਲੱਤ ਲੱਤ ਨਾ ਛੱਡੀ ਦੀ ਲੱਤ ਮਾੜ ਓਏ ਪਿੱਛੇ ਐਦਾ ਐਦਾ ਜੰਮਿਆ ਰਿਹਾ ਹਲੇ <laughs> चंगा भला दाते आए वचनदार राजपाल बैठा रे बैठा रे पीछे नहीं होना है पीछे नहीं हां ऐसा खींचती बस एते एते डाल लिया पीछे ना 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 बोता एक पर

<Five pressing Gegen West> <laughs> चकला चकला और चकला चल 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 चलते लाद लाए लाए <laughs>

ਆ ਸ਼ਾਬਾਸ਼

अटैक से आ जाओ चलो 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 परने परने अरे शाबाश शाबाश बहुत बढ़िया दोनों बच्चे बहुत बढ़िया प्रदर्शन कर रहे हैं शाबाश शाबाश कितने किलो आया कितने किलो आया यार कितने हो गए बैगिया अब थोड़ा कुर्सी रोकनी है

क्या हो जाना अंदर आलू क्यों आए हैं मैं तकरीब बहुत बहुत फाइनतम काला देखो वो हर माने नहीं है अपने बैग से ਆਹ ਤਾਂ ਉਹਦੇ ਕੋਲ ਲੱਗ ਗਿਆ ਚਾਰ ਪਿੱਟੇ ਦਾ ਨਹੀਂ ਮਾਇਆ ਤੂੰ ਮੇਰੇ ਕੋਲ ਮੇਰੇ ਪਿੱਛੇ ਦੇ ਪਹਿਲੇ ਪਾੜ ਦੇ ਤਿੰਨ ਨੰਬਰ ਆ ਗਏ ਬੰਦ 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 ਕਰ ਦੇ ਲੋਕ ਕਰਨ ਦੇ ਉਹਨੂੰ ਤੇ ਗੱਲੀ

तू इते बाजे no e वटा है होना पीछे पीछे चल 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 बढ़िया दा हट वाला चक देला तवाड के चक चल चल आ गया रोड पे आ जाने <्क्णारी> तो के मैं <दुण> <स्वारी> <स्वारी>

ਮਗਾ ਤੇਰੇ ਨੋ ਸ਼ਾਬਾਸ਼ ਸ਼ਾਬਾਸ਼ ਬੋਟਾ ਜੀ ਆਉਂਦਾ ਬੋਟਾ ਜੀ ਗੱਡੀ ਆਉਂਦਾ ਫੜ ਲੈ ਤੇ ਬਾਸ ਫੜ ਲੈ ਫੜ ਲੈ ਕਮਾ ਲੈ ਕਮਾ ਲੈ ਕਮਾ ਲੈ ਓ ਕੀ ਆਏ ਤੂੰ ਪਿੱਠ ਲਾ ਆਪਣੀ ਆਪ ਪੜਾ ਖੇਟੀ ਆਪਣੀ ਬਾਲ ਫਲਟਣਾ ਦੇ ਵਾਰ ਨਾ ਸੁਣ ਚਾ ਚੱਕਦੇ ਆਪਣੇ ਆ ਜਾ ਮੈਂ ਤੈਨੂੰ ਕੰਦੀ ਮੂਹਰੇ ਸਾਹਮਣੇ ਚਾੜ ਮੋਟੋ ਜੀ ਜਾਂ ਚੱਲ ਚੱਲ ਠੀਕ ਹੈ ਚੱਲ ਚੱਲ ਠੀਕ ਹੈ ਵੇੜ ਦੇ ਨਾਲ ਐਸੇ ਪਰਲੀ ਇੰਦਰ ਕਮਾ ਆਪਣੇ ਵੱਲ ਹੁਣ ਆਪਣੇ ਰਹਿਣਾ ਹੋ ਚੱਲ ਜੂ ਗੱਲ ਚੱਲ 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 ਹੁਣ ਅੰਦਰ ਜਾ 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 ਬੱਸ ਹੋ ਗਿਆ ਜੀ